ਮਾਨਯੋਗ ਐਸਐਸਪੀ ਸਾਹਿਬ ਜਿੰਦਾ ਜੀ ਦੇ ਜਨਰੇਸ਼ਨ ਹੈ ਮਾਰੇ ਅਨੁਸਾਰ ਇਹ ਖਲਾ ਬੱਡੀ ਗੀਮੇ ਮਤਲ ਕੱਲ ਮਿਤੀ 8 ਤਨ 2025 ਨੂੰ ਬਾਦ ਜਗਰਾਮ ਤੀਰਥ ਇੱਕ ਛੱਕੀ ਗੱਡੀ ਨੂੰ ਚੈੱਕ ਕੀਤਾ ਜਿਸ ਵਿੱਚੋਂ ਖਸ਼ਵਾਤ ਸਿੰਘ ਪੁੱਤਰ ਗੁਰਦੇਵ ਸਿੰਘ ਵਾਸੀ ਸੂਰਤੀ ਆ ਅਤੇ ਜਸਵਿੰਦਰ ਸਿੰਘ ਆਪਣੇ ਜਸਪ੍ਰੀਤ ਸਿੰਘ ਉਤਰ ਜਸਵਿੰਦਰ ਸਿੰਘ ਬਸਿੰਦੇਹਾਂ ਨੂੰ ਕਾਬੂ ਕਰਕੇ ਇਹਨਾਂ ਦੇ ਕਬਜ਼ਾ ਵਿੱਚੋਂ ਦੋ ਪਿਸਟਲ ਬੱਤੀਓ ਚਾਰ ਮੈਗਜ਼ੀਨ ਅਤੇ ਚਾਰ ਰਾਉਂਡ ਬੱਤੀਓ ਜਿੰਦਾ ਰਿਕਵਰ ਕਰਾਏ ਗਏ ਜਿਨ੍ਹਾਂ ਦੇ ਖਾਤਮਾ ਨੰਬਰ 45 ਮਿਤੀ 8 ਤੰਦ 2025 ਅੰਡਰ ਸੈਕਸ਼ਨ ਪਚੀ ਜਨਨਾਟ ਅਰਮਜੈਕ थाना ਤਲਵੰਡੀ ਸਬੂਤ ਅਰਦੇਸ਼ ਸੁਕਾ ਕੇ ਤਫਤੀਸ਼ ਅਮਲ ਵਿੱਚ ਲੈਂਦੀ ਅਤੇ ਜਿਨ੍ਹਾਂ ਨੂੰ ਅੱਜ ਪੇਸ਼ ਅਦਾਲਤ ਕਰਕੇ ਇੱਕ ਦਿਨ ਦਾ ਪੁਲਿਸ ਰਵਾਨਾ ਹਾਸੋ ਕੀਤਾ ਗਿਆ ਜਿਨ੍ਹਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਵੀ ਇਹ ਵੈਪਨ ਕਿਸ ਮਕਸਦ ਲਈ ਕਿਸ ਵਿਅਕਤੀ ਤੋਂ ਲੈ ਕੇ ਆਏ ਹਨ ਮਕੱਦਮਾ ਅਜੇ ਤਫਤੀਸ਼ ਜਾਰੀ ਹੈ